ਨਿਰੰਜਣ ਬੋਹਾ ਜੀ ਦੀ ਕਹਾਣੀ ਨਰ ਬੰਦਾ। ਬਾਪੂ ਤਾਂ ਸੁਖਦੇਵ ਤੇ ਗੁਰਮੇਲ ਨੂੰ ਹਮੇਸ਼ਾ ਇਹੋ ਨਸੀਹਤ ਕਰਦਾ ਹੁੰਦਾ ਸੀ ਕਿ ਉਹ ਵੇਲੇ ਸਿਰ ਘਰ ਮੁੜ ਆਇਆ ਕਰਨ। ਬਾਪੂ ਦੀ ਉਮਰ ਦਾ ਤਜਰਬਾ ਉਸ ਨੂੰ ਪਿਛਲੇ ਦਸ ਸਾਲਾਂ ਤੋਂ ਨੰਬਰਦਾਰਾਂ ਨਾਲ ਤੁਰੀ ਆਉਂਦੀ ਦੁਸ਼ਮਣੀ ਦਾ ਅਹਿਸਾਸ ਕਰਵਾਉਂਦਾ ਰਹਿੰਦਾ ਸੀ। ਭਾਵੇਂ ਜ਼ਮੀਨ ਦੀ ਵੱਟ ਨੂੰ ਲੈ ਕੇ ਨੰਬਰਦਾਰਾਂ ਨਾਲ ਹੋਏ ਝਗੜੇ ਨੂੰ ਲੈ ਕੇ ਕਸੂਰ ਨੰਬਰਦਾਰਾਂ ਦਾ ਹੀ ਸੀ, ਪਰ ਡਾਢੇ ਦਾ ਸੱਤੀ ਬੀਹੀ ਸੌ ਹੁੰਦਾ, ਇਹ ਗੱਲ ਬਾਪੂ ਚੰਗੀ ਤਰ੍ਹਾਂ ਜਾਣਦਾ ਸੀ। ਨੰਬਰਦਾਰਾਂ ਦੇ ਵਿਚਕਾਰਲੇ ਮੁੰਡੇ ਜੈਲੇ ਦੇ ਤੌਰ-ਤਰੀਕੇ ਠੀਕ ਨਹੀਂ ਸਨ ਲੱਗਦੇ। ਉਹ ਹੁਣ ਪੂਰੀ ਤਰ੍ਹਾਂ ਵੈਲੀਆਂ ਵਿੱਚ ਪੈਰ ਧਰਨ ਲੱਗ ਪਿਆ ਸੀ। ਦਾਰੂ ਪੀ ਕੇ ਇੱਕ ਵਾਰ ਤਾਂ ਉਹ ਆਪਣੇ ਪਿਆਲੇ ਦੇ ਯਾਰਾਂ ਨਾਲ ਮਿਲ ਕੇ ਸਾਡੇ ਘਰ ਅੱਗੇ ਲਲਕਾਰਾ ਵੀ ਮਾਰ ਗਿਆ ਸੀ। ਜੈਲੇ ਦੇ ਲਲਕਾਰੇ ਦੇ ਜਵਾਬ ਵਿੱਚ ਸੁਖਦੇਵ ਗੰਡਾਸਾ ਚੁੱਕ ਕੇ ਬਾਹਰ ਵੱਲ ਭੱਜਿਆ ਸੀ। ਸਾਰੇ ਟੱਬਰ ਨੇ ਮਸਾਂ ਹੀ ਉਸ ਨੂੰ ਕਾਬੂ ਕੀਤਾ ਸੀ। ਸੁਖਦੇਵ ਤੇ ਗੁਰਮੇਲ ਵੱਲੋਂ ਮੋੜ ਨਾ ਮਿਲਣ 'ਤੇ ਜੈਲਾ ਹੋਰ ਭੂਤਰ ਗਿਆ ਸੀ। ਬਾਪੂ ਨੂੰ ਵੀ ਚਿੰਤਾ ਰਹਿੰਦੀ ਸੀ ਕਿ ਮਸਰਿਆ ਹੋਇਆ ਜੈਲਾ ਵੇਲੇ-ਕੁਵੇਲੇ ਕਿਸੇ ਸਮੇਂ ਵੀ ਉਹਨਾਂ 'ਤੇ ਵਾਰ ਕਰ ਸਕਦਾ ਹੈ। ਇਸ ਲਈ ਉਹ ਆਪਣੇ ਦੋਹਾਂ ਪੁੱਤਰਾਂ ਨੂੰ ਹਮੇਸ਼ਾ ਹੀ ਸਮਝਾਉਂਦਾ ਕਿ ਉਹ ਰਾਤ-ਬਿਰਾਤੇ ਇਕੱਲਿਆਂ ਬਾਹਰ ਨਾ ਨਿਕਲਿਆ ਕਰਨ। ਮੇਰਾ ਦਿਓਰ ਗੁਰਮੇਲ ਸ਼ੁਰੂ ਤੋਂ ਹੀ ਸਾਧੂ ਬਿਰਤੀ ਦਾ ਮਾਲਕ ਸੀ। ਉਹ ਹਮੇਸ਼ਾ ਹੀ ਲੜਾਈ-ਝਗੜੇ ਤੋਂ ਦੂਰ ਰਹਿਣ ਦੀ ਕੋਸ਼ਿਸ਼ ਕਰਦਾ। ਲੰਬੜਾਂ ਨਾਲ ਲੜਾਈ ਵਾਲੇ ਦਿਨ ਜੈਲੇ ਨੇ ਜਦੋਂ ਬਾਪੂ ਦੀ ਦਾੜ੍ਹੀ ਨੂੰ ਹੱਥ ਪਾ ਲਿਆ ਸੀ ਤਾਂ ਸੁਖਦੇਵ ਵੀ ਉਸ ਨਾਲ ਜੱਫੋ-ਜੱਫੀ ਹੋਇਆ ਸੀ। ਗੁਰਮੇਲ ਤਾਂ ਬਾਪੂ ਮਾਰਤਾ ਓਏ, ਬਾਪੂ ਮਾਰਤਾ ਓਏ ਕਰਦਾ ਕੋਲੇ ਖੜ੍ਹਾ ਹੀ ਰੌਲਾ ਪਾਈ ਗਿਆ ਸੀ। ਗੁਆਂਢੀ ਜ਼ਿਮੀਂਦਾਰਾਂ ਨੇ ਉਸ ਵੇਲੇ ਦੋਹਾਂ ਧਿਰਾਂ ਨੂੰ ਛੁਡਾ ਕੇ ਘਰੋਂ-ਘਰੀਂ ਭੇਜ ਦਿੱਤਾ ਸੀ। ਪਰ ਸੁਖਦੇਵ ਅੰਦਰ ਬਾਪੂ ਦੀ ਦਾੜ੍ਹੀ ਨੂੰ ਹੱਥ ਪਾਉਣ ਦੀ ਗੱਲ ਦੀ ਪੂਰੀ ਰੜਕ ਸੀ। ਬਾਪੂ ਦੇ ਵਾਰ-ਵਾਰ ਸਮਝਾਉਣ 'ਤੇ ਉਹ ਖਿਝ ਜਿਹਾ ਜਾਂਦਾ, "ਬਾਪੂ, ਆਏਂ ਡਰ ਕੇ ਕਿੰਨਾ ਚਿਰ ਕੰਮ ਚੱਲੂ, ਤੇਰੀ ਨਰਮੀ ਨੇ ਹੀ ਝਮਲਾਇਆ ਹੋਇਆ ਉਹਨਾਂ ਨੂੰ।" ਉਹ ਬਾਪੂ ਦੀ ਗੱਲ ਸੁਣੀ-ਅਣਸੁਣੀ ਕਰਕੇ ਬਾਹਰ ਤੁਰ ਪੈਂਦਾ। ਕਾਲਜ ਦੀ ਪੜ੍ਹਾਈ ਦੌਰਾਨ ਉਹ ਸਟੂਡੈਂਟ ਯੂਨੀਅਨ ਦਾ ਕਹਿੰਦਾ-ਕਹਾਉਂਦਾ ਲੀਡਰ ਰਿਹਾ ਸੀ। ਇਸ ਲਈ ਕਿਸੇ ਵੈਲੀ ਦੇ ਡਰ ਕਾਰਨ ਬੁਜ਼ਦਿਲਾਂ ਵਾਂਗ ਘਰ ਛੁਪ ਕੇ ਬੈਠਣਾ ਉਸ ਨੂੰ ਚੰਗਾ ਨਹੀਂ ਸੀ ਲੱਗਦਾ। ਉਸ ਅਭਾਗੇ ਦਿਨ ਵੀ ਬਾਪੂ ਨੇ ਸੁਖਦੇਵ ਨੂੰ ਬਾਹਰ ਜਾਣ ਤੋਂ ਰੋਕਿਆ ਸੀ। ਉਸ ਦਿਨ ਕੋਟ ਅਬਲੂ ਤੋਂ ਵੱਡੀ ਕੁੜੀ ਤੇ ਪ੍ਰਾਹੁਣਾ ਆਏ ਹੋਏ ਸਨ। ਸੁਖਦੇਵ ਪ੍ਰਾਹੁਣੇ ਦੀ ਸੇਵਾ ਕਰਨ ਦੀ ਨੀਅਤ ਨਾਲ ਪਿੰਡੋਂ ਬਾਹਰ ਬਣੇ ਠੇਕੇ ਤੋਂ ਬੋਤਲ ਲੈ ਕੇ ਆਉਣ ਲਈ ਘਰੋਂ ਨਿਕਲਿਆ ਤਾਂ ਬਾਪੂ ਨੇ ਆਪਣੀ ਆਦਤ ਅਨੁਸਾਰ ਨੰਨਾ ਪਾ ਦਿੱਤਾ, "ਬਾਪੂ, ਐਵੇਂ ਨਾ ਸਾਰਾ ਦਿਨ ਟੋਕਿਆ ਕਰ, ਐਂ ਕੋਈ ਮੂੰਹ 'ਚ ਨਹੀਂ ਪਾ ਲਊ ਮੈਨੂੰ, ਮੇਰੇ ਵੀ ਦੋ ਹੱਥ ਨੇ," ਕਹਿ ਕੇ ਉਹ ਉਸ ਨੈਸ਼ ਘੜੀ ਬਾਹਰ ਨਿਕਲ ਗਿਆ ਸੀ। ਬਾਪੂ ਦਾ ਡਰ ਸੱਚ ਨਿਕਲਿਆ। ਸਾਡਾ ਸਾਰਾ ਟੱਬਰ ਨਣਦ ਤੇ ਪ੍ਰਾਹੁਣੇ ਨਾਲ ਹੱਸ-ਖੇਡ ਰਿਹਾ ਸੀ ਕਿ ਬਾਹਰੋਂ ਆਏ ਸੁਨੇਹੇ ਨੇ ਸਾਡੇ ਹਾਸੇ 'ਤੇ ਇੱਕਦਮ ਬ੍ਰੇਕ ਲਾ ਦਿੱਤੀ। ਜੈਲੇ ਤੇ ਸੁੱਖੇ ਦੀ ਸੱਤੂ ਰੋੜੇ ਦੇ ਅਹਾਤੇ ਕੋਲ ਲੜਾਈ ਹੋ ਗਈ। ਸਾਡੇ ਗੁਆਂਢੀਆਂ ਦੇ ਮੁੰਡੇ ਵੱਲੋਂ ਦਿੱਤੇ ਸੁਨੇਹੇ ਨੇ ਸਾਨੂੰ ਸਾਰਿਆਂ ਨੂੰ ਹੱਥਾਂ-ਪੈਰਾਂ ਦੀ ਪਾ ਦਿੱਤੀ ਸੀ।
ਬਾਪੂ ਤੇ ਗੁਰਮੇਲ ਦੇ ਹੱਥ ਵਿੱਚ ਜੋ ਵੀ ਡੰਡਾ-ਸੋਟਾ ਆਇਆ, ਲੈ ਕੇ ਵਾਹੋ-ਦਾਹੀ ਉੱਧਰ ਵੱਲ ਭੱਜੇ। ਮੈਂ ਤੇ ਬੇਬੇ ਵੀ ਨੰਗੇ ਪੈਰੀਂ ਉਹਨਾਂ ਦੇ ਪਿੱਛੇ ਹੀ ਭੱਜ ਪਈਆਂ ਸਾਂ। ਸੱਤੂ ਦਿਹਾਤੇ ਕੋਲ ਪਹੁੰਚਣ ਤੋਂ ਪਹਿਲਾਂ ਹੀ ਸਾਨੂੰ ਦੋ ਫਾਇਰ ਸੁਣਾਈ ਦਿੱਤੇ। ਭਾਣਾ ਵਰਤ ਗਿਆ ਮਹਿਸੂਸ ਕਰਕੇ ਮੇਰੀ ਤੇ ਬੇਬੇ ਦੀ ਤਾਂ ਉੱਥੇ ਹੀ ਭੁੱਬ ਨਿਕਲ ਗਈ ਸੀ। ਜਦੋਂ ਅਸੀਂ ਬਦਹਵਾਸੇ ਜਿਹੇ ਸੱਤੂ ਦਿਆਤੇ ਦੇ ਨੇੜੇ ਪਹੁੰਚੇ ਤਾਂ ਜੈਲਾ ਉੱਥੋਂ ਗਾਇਬ ਹੋ ਚੁੱਕਾ ਸੀ ਤੇ ਸੁਖਦੇਵ ਚੌਫਾੜ ਪਿਆ ਤੜਫ਼ ਰਿਹਾ ਸੀ। ਨੇੜਲੇ ਘਰਾਂ ਵਿੱਚੋਂ ਆਏ ਬੰਦਿਆਂ ਨੇ ਸੁਖਦੇਵ ਦੇ ਤੜਫ਼ ਰਹੇ ਸਰੀਰ ਨੂੰ ਮੰਜੇ 'ਤੇ ਪਾਇਆ। ਉਸ ਨਾਲ ਪੜ੍ਹਦਾ ਰਿਹਾ ਹਰੀਸ਼ ਵਰਮਾ ਮਿੰਟਾਂ-ਸਕਿੰਟਾਂ ਵਿੱਚ ਆਪਣੀ ਜੀਪ ਲੈ ਕੇ ਆਇਆ, ਪਰ ਬਠਿੰਡੇ ਦਾ ਹਸਪਤਾਲ ਪਹੁੰਚਣ ਤੱਕ ਸੁਖਦੇਵ ਦੇ ਸਰੀਰ ਵਿੱਚੋਂ ਕਾਫ਼ੀ ਖ਼ੂਨ ਵਹਿ ਚੁੱਕਾ ਸੀ ਤੇ ਉਸ ਦੀ ਹਾਲਤ ਲਗਾਤਾਰ ਵਿਗੜਦੀ ਜਾ ਰਹੀ ਸੀ। ਮਰਨ ਤੋਂ ਪਹਿਲਾਂ ਉਸ ਨੇ ਆਪਣੇ ਅੰਤਿਮ ਬੋਲ ਸਾਡੇ ਨਾਲ ਸਾਂਝੇ ਕੀਤੇ, "ਨੰਬਰਦਾਰਾਂ ਨੇ ਮੇਰੀ ਪਿੱਠ 'ਤੇ ਵਾਰ ਕੀਤਾ ਏ, ਜੇ ਉਹ ਸਾਹਮਣੇ ਵਾਰ ਕਰਦੇ ਤਾਂ।" ਉਹ ਗੱਲ ਪੂਰੀ ਕਰਨ ਤੋਂ ਪਹਿਲਾਂ ਹੀ ਦਮ ਤੋੜ ਗਿਆ। ਮੈਂ ਤਾਂ ਗਸ਼ੀ ਖਾ ਕੇ ਉੱਥੇ ਹੀ ਡਿੱਗ ਪਈ ਸਾਂ। ਨਰਸਾਂ ਤੇ ਡਾਕਟਰਾਂ ਨੇ ਟੀਕੇ ਲਾਏ ਤਾਂ ਮੇਰੀ ਥੋੜ੍ਹੀ ਜਿਹੀ ਸੁਰਤ ਪਰਤੀ ਸੀ। ਜਿਸਨੇ ਵੀ ਸੁਖਦੇਵ ਬਾਰੇ ਸੁਣਿਆ, ਵਾਹੋ-ਦਾਹੀ ਉਹ ਹਸਪਤਾਲ ਵੱਲ ਭੱਜਿਆ। ਆਂਢ-ਗੁਆਂਢ ਦੇ ਲੋਕ ਮੈਨੂੰ ਸੁਖਦੇਵ ਨਾਲੋਂ ਵੱਖ ਕਰਨ ਦੀ ਕੋਸ਼ਿਸ਼ ਕਰ ਰਹੇ ਸਨ। "ਸਾਨੂੰ ਵੀ ਆਪਣੇ ਨਾਲ ਲੈ ਕੇ ਚੱਲ ਵੇ ਸੁਖਦੇਵ" ਕਹਿ ਕੇ ਬੇਬੇ ਤੇ ਮੇਰੀ ਨਣਦ ਸੁਖਦੇਵ ਦੀ ਲਾਸ਼ ਨੂੰ ਜਾ ਚਿੰਬੜੀਆਂ। "ਵੇ ਥੋਡੀਆਂ ਜੜ੍ਹਾਂ ਪੁੱਟੀਆਂ ਜਾਣ ਵੇ ਲੰਬੜੋ, ਕੰਜਰੋ, ਥੋਡਾ ਕੱਖ ਨਾ ਰਹੇ ਵੇ।" ਬੇਬੇ ਤੇ ਮੇਰੀ ਨਣਦ ਸੁਖਦੇਵ ਦੇ ਕਾਤਲਾਂ ਨੂੰ ਬਦ-ਦੁਆਵਾਂ ਦੇ ਰਹੇ ਸਨ। ਮੈਂ ਸੁਰਤ ਵਿੱਚ ਤਾਂ ਆ ਗਈ ਸੀ। ਪਰ ਮੇਰਾ ਰੋਣ ਨਹੀਂ ਸੀ ਨਿਕਲ ਰਿਹਾ। ਮੇਰੀਆਂ ਅੱਖਾਂ 'ਚੋਂ ਅੱਗ ਨਿਕਲ ਰਹੀ ਸੀ ਤੇ ਅੰਦਰੋਂ ਕਚੀਚੀਆਂ ਉੱਠ ਰਹੀਆਂ ਸਨ, ਜਿਵੇਂ ਸੁਖਦੇਵ ਦੇ ਕਾਤਲਾਂ ਨੂੰ ਮੈਂ ਕੱਚਾ ਹੀ ਚਬਾਉਣਾ ਹੋਵੇ। ਪੋਸਟਮਾਰਟਮ ਤੋਂ ਬਾਅਦ ਸੁਖਦੇਵ ਦਾ ਅੰਤਿਮ ਸੰਸਕਾਰ ਕਰ ਦਿੱਤਾ ਗਿਆ। ਸੁਖਦੇਵ ਦੇ ਭੋਗ ਤੱਕ ਤਾਂ ਲੋਕਾਂ ਦਾ ਆਉਣ-ਜਾਣ ਨਾਲ ਖ਼ਿਆਲ ਕੁਝ ਵੰਡਿਆ ਰਿਹਾ, ਪਰ ਭੋਗ ਤੋਂ ਬਾਅਦ ਸਾਨੂੰ ਢਾਰਸ ਦੇਣ ਲਈ ਕੇਵਲ ਕੋਟ ਅਬਲੂ ਤੇ ਜੋਧਪੁਰ ਪਾਖਰ ਵਾਲੀਆਂ ਮੇਰੀਆਂ ਨਣਦਾਂ ਹੀ ਰਹਿ ਗਈਆਂ ਸਨ। ਸਾਰੇ ਇੱਕ ਦੂਜੇ ਨੂੰ ਹੌਸਲਾ ਦਿੰਦੇ ਤੇ ਔਖੇ-ਸੌਖੇ ਰੋਟੀ ਦੀਆਂ ਦੋ ਬੁਰਕੀਆਂ ਨਿਕਾਲਦੇ। ਬੇਬੇ-ਬਾਪੂ ਨੂੰ ਆਪਣੇ ਨਾਲੋਂ ਵੱਧ ਫ਼ਿਕਰ ਮੇਰਾ ਰਹਿੰਦਾ ਸੀ। ਸੁਖਦੇਵ ਦੀ ਮੌਤ ਦਾ ਗ਼ਮ ਮੇਰੇ ਹੱਡੀਂ ਰਚਦਾ ਜਾ ਰਿਹਾ ਸੀ। ਇਸ ਲਈ ਦਿਨਾਂ ਵਿੱਚ ਹੀ ਮੇਰੀ ਸ਼ਕਲ ਬੇਪਛਾਣੀ ਜਿਹੀ ਹੋ ਗਈ। ਕਈ ਵਾਰ ਨੀਮ ਪਾਗਲਾਂ ਵਾਂਗ ਕਸੀਸ ਜਿਹੀ ਵੱਟ ਕੇ ਮੈਂ ਆਪਣੀਆਂ ਮੁੱਠੀਆਂ ਬੰਦ ਕਰ ਲੈਂਦੀ ਤੇ ਫੇਰ ਕੁਝ ਪਲਾਂ ਬਾਅਦ ਹੀ ਬੰਦ ਮੁੱਠੀਆਂ ਆਪਣੇ ਆਪ ਖੁੱਲ੍ਹ ਜਾਂਦੀਆਂ। ਬੇਬੇ-ਬਾਪੂ ਦੀ ਸੁਰਤ ਵੀ ਮੇਰੇ ਵਾਂਗ ਬੌਂਦਲੀ ਜਿਹੀ ਰਹਿੰਦੀ, ਪਰ ਮੇਰੀ ਤੇ ਸੁਖਦੇਵ ਦੀ ਨਿਸ਼ਾਨੀ ਸਾਲ ਕੁ ਭਰ ਦਾ ਬਬਲੂ ਇਸ ਸਾਰੇ ਤੋਂ ਬੇਖ਼ਬਰ ਖ਼ੁਸ਼ੀ-ਖ਼ੁਸ਼ੀ ਸਾਰੇ ਘਰ ਵਿੱਚ ਗੇੜੇ ਦਿੰਦਾ ਰਹਿੰਦਾ। ਬਬਲੂ ਦੀਆਂ ਕਿਲਕਾਰੀਆਂ ਕੁਝ ਕੁ ਪਲ ਲਈ ਸਾਰੇ ਟੱਬਰ ਨੂੰ ਮਾਨਸਿਕ ਰਾਹਤ ਦਿੰਦੀਆਂ, ਪਰ ਬਿੰਦ-ਝੱਟ ਬਾਅਦ ਅਸੀਂ ਸਾਰੇ ਫੇਰ ਪਹਿਲਾਂ ਵਾਂਗ ਹੀ ਆਪਣੀਆਂ-ਆਪਣੀਆਂ ਸੋਚਾਂ ਵਿੱਚ ਗੁੰਮ ਹੋ ਜਾਂਦੇ।
ਪੁਲਿਸ ਵੱਲੋਂ ਸੁਖਦੇਵ ਦੇ ਕਤਲ ਦੇ ਗਵਾਹ ਮੇਰੇ ਸਹੁਰੇ ਬਾਪੂ ਤੇ ਦਿਓਰ ਗੁਰਮੇਲ ਨੂੰ ਹੀ ਰੱਖਿਆ ਗਿਆ ਸੀ। ਭਾਵੇਂ ਆਂਢ-ਗੁਆਂਢ ਦੇ ਕਈ ਬੰਦਿਆਂ ਨੇ ਜੈਲੇ ਨੂੰ ਸੁਖਦੇਵ 'ਤੇ ਗੋਲੀ ਚਲਾ ਕੇ ਭੱਜਦੇ ਦੇਖਿਆ ਸੀ, ਪਰ ਨੰਬਰਦਾਰਾਂ ਨਾਲ ਦੁਸ਼ਮਣੀ ਕੌਣ ਸਹੇੜੇ? ਕੇਸ ਚੱਲਣ 'ਤੇ ਲੰਬੜਦਾਰਾਂ ਨੇ ਸਰਕਾਰੀ ਵਕੀਲ ਵੀ ਗੰਢ ਲਿਆ ਸੀ ਤੇ ਜੱਜ ਵੀ। ਇਸ ਲਈ ਨੌਂ ਮਹੀਨਿਆਂ ਵਿੱਚ ਹੀ ਜੈਲਾ ਜ਼ਮਾਨਤ 'ਤੇ ਘਰ ਆ ਗਿਆ ਸੀ। ਮੇਰੀ ਤਬੀਅਤ ਕੁਝ ਸੰਭਲੀ ਸੀ ਤਾਂ ਜੈਲੇ ਦੀ ਜ਼ਮਾਨਤ ਦੀ ਖ਼ਬਰ ਸੁਣ ਕੇ ਫਿਰ ਤੋਂ ਵਿਗੜ ਗਈ ਸੀ। ਮੇਰਾ ਦਿਲ ਤਾਂ ਕਰਦਾ ਸੀ ਕਿ ਆਪ ਗੰਡਾਸਾ ਚੁੱਕ ਕੇ ਰਾਹ ਜਾਂਦੇ ਜੈਲੇ ਦਾ ਸਿਰ ਪਾੜ ਦਿਆਂ। ਮੈਂ ਸਾਰਾ ਦਿਨ ਮੰਜੇ 'ਤੇ ਪਈ ਰਹਿੰਦੀ। ਮੇਰੀਆਂ ਅੱਖਾਂ ਵਿੱਚ ਵਧ ਰਹੀ ਲਾਲੀ ਨੇ ਮੇਰੀ ਸ਼ਕਲ ਵੀ ਕੁਝ ਡਰਾਵਣੀ ਜਿਹੀ ਬਣਾ ਦਿੱਤੀ ਸੀ। ਬਾਪੂ ਮੈਨੂੰ ਦਿਲਾਸਾ ਦਿੰਦਾ, ਆਖਦਾ, "ਹੌਸਲਾ ਰੱਖ ਧੀਏ, ਵਾਹਿਗੁਰੂ ਸਭ ਇਨਸਾਫ਼ ਕਰੂ। ਉਸ ਦੇ ਘਰ ਦੇਰ ਹੈ, ਅੰਧੇਰ ਨਹੀਂ।" ਮੇਰੀ ਸੱਸ ਵੀ ਲੰਬੜਾਂ ਦੇ ਕੀੜੇ ਪੈ ਕੇ ਮਰਨ ਦੀ ਭਾਖਿਆ ਵਾਰ-ਵਾਰ ਦੁਹਰਾਉਂਦੀ, ਪਰ ਮੈਨੂੰ ਉਹਨਾਂ ਦੇ ਇਸ ਤਰ੍ਹਾਂ ਦੇ ਫੋਕੇ ਜਿਹੇ ਦਿਲਾਸੇ ਰਾਹਤ ਨਾ ਦਿਵਾਉਂਦੇ। ਬਾਪੂ ਵੱਲੋਂ ਸਾਰਾ ਕੁਝ ਰੱਬ 'ਤੇ ਸੁੱਟ ਕੇ ਆਪ ਮਾਲਾ ਫੇਰਦੇ ਰਹਿਣਾ ਮੈਨੂੰ ਚੰਗਾ ਨਾ ਲੱਗਦਾ। ਮੈਨੂੰ ਖਿਝ ਜਿਹੀ ਚੜ੍ਹਦੀ, ਅਸੀਂ ਭਲਾ ਵਾਹਿਗੁਰੂ ਦਾ ਕੀ ਵਿਗਾੜਿਆ ਸੀ? ਉਸ ਨੇ ਸਾਡੇ ਨਾਲ ਐਨੀ ਵੱਡੀ ਨਾ-ਇਨਸਾਫ਼ੀ ਕਿਉਂ ਕੀਤੀ? ਮੈਂ ਆਪਣੇ ਆਪ ਤੋਂ ਪੁੱਛਦੀ ਸਾਂ, ਪਰ ਮੈਨੂੰ ਆਪਣੇ ਅੰਦਰੋਂ ਮਨ ਨੂੰ ਢਾਰਸ ਦੇਣ ਵਾਲਾ ਕੋਈ ਜਵਾਬ ਨਾ ਮਿਲਦਾ। ਆਪਣੇ ਦਿਓਰ ਗੁਰਮੇਲ ਦੀ ਮੈਨੂੰ ਪਿੰਡ ਵਿਚਲੇ ਸਾਧ-ਸੰਤ ਬਾਬਾ ਲਹਿੰਦੇ ਸ਼ਾਹ ਦੇ ਡੇਰੇ ਜਾਣ ਦੀ ਲਗਾਤਾਰ ਰੁਚੀ ਵੀ ਚੰਗੀ ਨਾ ਲੱਗਦੀ। ਇਹ ਆਪਣੇ ਭਰਾ ਨੂੰ ਤਾਂ ਬਿਲਕੁਲ ਭੁਲਾਈ ਬੈਠਾ ਹੈ, ਕੀ ਥੁੜਿਆ ਪਿਆ ਸੀ ਇਹਦੇ ਮਰਦ ਬਣਨ ਨੂੰ? ਗੁਰਮੇਲ ਬਾਰੇ ਸੋਚਦੀ ਮੈਂ ਅਕਸਰ ਅਜਿਹਾ ਹੀ ਕੁਝ ਬੜਬੜਾਉਂਦੀ ਰਹਿੰਦੀ। ਕੋਟ ਅਬਲੂ ਅਤੇ ਜੋਧਪੁਰ ਬਾਖਰ ਵਾਲੀਆਂ ਮੇਰੀਆਂ ਨਣਦਾਂ ਨੂੰ ਲੈਣ ਮੇਰੇ ਨਣਦੋਈਏ ਘਰ ਆਏ ਹੋਏ ਸਨ। ਰਾਤ ਦੀ ਰੋਟੀ ਖਾ ਕੇ ਵਿਹਲੇ ਹੋਏ ਤਾਂ ਬਾਪੂ ਨੇ ਸੁਖਦੇਵ ਦੇ ਕੇਸ ਦੀ ਗੱਲ ਛੇੜ ਲਈ। ਮੈਂ ਵੀ ਬੇਬੇ ਨਾਲ ਨੇੜਲੇ ਮੰਜੇ 'ਤੇ ਬੈਠੀ ਉਹਨਾਂ ਦੀ ਗੱਲਬਾਤ ਸੁਣ ਰਹੀ ਸਾਂ। ਗੱਲ ਚੱਲਦੀ-ਚੱਲਦੀ ਪਤਾ ਨਹੀਂ ਕਿਹੜੇ ਵੇਲੇ ਮੇਰੇ ਤੇ ਬਬਲੂ ਦੇ ਭਵਿੱਖ 'ਤੇ ਪਹੁੰਚ ਗਈ। ਭਾਵੇਂ ਉਹ ਮੇਰੀ ਹਾਜ਼ਰੀ ਵਿੱਚ ਖੁੱਲ੍ਹ ਕੇ ਨਹੀਂ ਸਨ ਗੱਲ ਕਰ ਰਹੇ, ਪਰ ਉਹਨਾਂ ਦੀ ਸਾਰੀ ਗੱਲਬਾਤ ਵਿੱਚੋਂ ਇਸੇ ਗੱਲ ਦੇ ਤਾਂ ਸਪੱਸ਼ਟ ਸੰਕੇਤ ਮਿਲ ਹੀ ਰਹੇ ਸਨ ਕਿ ਉਹ ਸੁਖਦੇਵ ਦੀ ਪੱਗ ਗੁਰਮੇਲ ਨੂੰ ਦੇਣਾ ਚਾਹੁੰਦੇ ਸਨ। ਘਰ ਦੀ ਇੱਜ਼ਤ ਘਰ ਵਿੱਚ ਹੀ ਰਹਿਣ ਦੀ ਗੱਲ ਵਾਰ-ਵਾਰ ਦੁਹਰਾਈ ਜਾ ਰਹੀ ਸੀ। ਮੈਨੂੰ ਪਤਾ ਏ ਕਿ ਬੇਬੇ ਤੇ ਬਾਪੂ ਆਪਣੇ ਪੁੱਤਰ ਦੀ ਨਿਸ਼ਾਨੀ ਬਬਲੂ ਦੇ ਸਾਹਾਂ ਵਿੱਚ ਸਾਹ ਲੈਂਦੇ ਸਨ, ਪਰ ਅਜੇ ਤਾਂ ਸੁਖਦੇਵ ਦਾ ਸਿਵਾ ਵੀ ਠੰਡਾ ਨਹੀਂ ਸੀ ਹੋਇਆ। ਗੁਰਮੇਲ ਨੂੰ ਦਿਓਰ ਤੋਂ ਪਤੀ ਬਣਾਉਣਾ ਮੇਰੇ ਲਈ ਐਨੀ ਸੌਖੀ ਗੱਲ ਵੀ ਨਹੀਂ ਸੀ, ਜਿਵੇਂ ਉਹਨਾਂ ਨੇ ਚਿਤਵ ਲਿਆ ਸੀ। ਸੁਖਦੇਵ ਤੇ ਗੁਰਮੇਲ ਵਿੱਚ ਤਾਂ ਜ਼ਮੀਨ-ਆਸਮਾਨ ਦਾ ਫ਼ਰਕ ਹੈ। ਸੁਖਦੇਵ ਤਾਂ ਨਰ ਬੰਦਾ ਸੀ। ਤੇ ਇਹ? ਮੈਂ ਆਪਣੇ ਮਨ ਦੀ ਗੱਲ ਜ਼ਬਾਨ 'ਤੇ ਲਿਆਉਣਾ ਚਾਹੁੰਦੀ ਸੀ ਕਿ ਫ਼ਿਕਰ ਨਾ ਕਰੋ, ਗੁਰਮੇਲ ਨਾਲ ਗੱਠਜੋੜ ਕੀਤੇ ਬਿਨਾਂ ਵੀ ਤੁਹਾਡੇ ਘਰ ਦੀ ਇੱਜ਼ਤ ਘਰ ਵਿੱਚ ਹੀ ਰਹੂ। ਮੈਂ ਆਪਣੀ ਜ਼ਿੰਦਗੀ ਦੇ ਰਹਿੰਦੇ ਦਿਨ ਆਪਣੇ ਬਬਲੂ ਦੇ ਸਹਾਰੇ ਹੀ ਲੰਘਾ ਲਵਾਂਗੀ। ਪਰ ਆਪਣੇ ਨਣਦੋਈਆਂ ਦੀ ਹਾਜ਼ਰੀ ਵਿੱਚ ਮੈਂ ਇਸ ਗੱਲ ਨੂੰ ਕਹਿ ਨਾ ਸਕੀ। ਕੁਝ ਦਿਨਾਂ ਬਾਅਦ ਮੇਰਾ ਪਾਪਾ ਮੇਰੇ ਸਹੁਰੇ ਘਰ ਆਇਆ ਤੇ ਮੈਨੂੰ ਨਾਲ ਲੈ ਗਿਆ।
ਹਵਾ-ਪਾਣੀ ਬਦਲਣ ਨਾਲ ਕੁੜੀ ਦਾ ਦਿਲ ਕੁਝ ਪਰਚਿਆ ਰਹੂ। ਬੇਬੇ-ਬਾਪੂ ਨੇ ਵੀ ਇਹ ਸੋਚ ਕੇ ਮੇਰੇ ਪੇਕੇ ਜਾਣ ਵਾਲੀ ਗੱਲ 'ਤੇ ਕੋਈ ਨੰਨਾ ਨਾ ਪਾਇਆ। ਕਚਹਿਰੀ ਵਿੱਚ ਇਹਨਾਂ ਦਿਨਾਂ ਵਿੱਚ ਬਚਾਅ ਪੱਖ ਦੀਆਂ ਗਵਾਹੀਆਂ ਚੱਲ ਰਹੀਆਂ ਸਨ ਤੇ ਬਾਪੂ ਦਾ ਸਾਰਾ ਧਿਆਨ ਇਸ ਪਾਸੇ ਸੀ ਕਿ ਕਿਸੇ ਤਰ੍ਹਾਂ ਪਿੰਡ ਦੇ ਲੋਕਾਂ ਦਾ ਮਿੰਨਤ-ਤਰਲਾ ਕਰਕੇ ਨੰਬਰਦਾਰਾਂ ਦੇ ਹੱਕ ਵਿੱਚ ਗਵਾਹੀ ਦੇਣ ਤੋਂ ਰੋਕਿਆ ਜਾਵੇ। ਉਹ ਗੁਰਮੇਲ ਨੂੰ ਵੀ ਕਚਹਿਰੀ ਇਕੱਲਾ ਨਾ ਜਾਣ ਦਿੰਦਾ। ਤਾਰੀਖ਼ ਵਾਲੇ ਦਿਨ ਕੋਟ ਅਬਲੂ ਵਾਲਾ ਨਣਦੋਈਆ ਵੀ ਆਪਣੇ ਚਾਚੇ ਦੇ ਮੁੰਡੇ ਨੂੰ ਨਾਲ ਲੈ ਕੇ ਕਚਹਿਰੀ ਪਹੁੰਚ ਜਾਂਦਾ ਸੀ। ਭਾਵੇਂ ਬਾਪੂ ਨੇ ਅੱਧਾ ਕਿੱਲਾ ਜ਼ਮੀਨ ਗਹਿਣੇ ਧਰ ਕੇ ਸ਼ਹਿਰ ਦਾ ਨਾਮੀਂ ਵਕੀਲ ਕੀਤਾ ਹੋਇਆ ਸੀ, ਫਿਰ ਵੀ ਨੰਬਰਦਾਰਾਂ ਦੀ ਸਰਕਾਰੀ ਦਰਬਾਰੇ ਪਹੁੰਚ ਦਾ ਧੁੜਕੂ ਉਸ ਨੂੰ ਹਰ ਵੇਲੇ ਲੱਗਾ ਰਹਿੰਦਾ ਸੀ। ਜੈਲਾ ਕਿਤੇ ਸੌਖਿਆਂ ਹੀ ਬਰੀ ਨਾ ਹੋ ਜਾਵੇ, ਇਹ ਚਿੰਤਾ ਤਾਂ ਸਾਨੂੰ ਸਾਰਿਆਂ ਨੂੰ ਵੱਢ-ਵੱਢ ਖਾਂਦੀ ਸੀ। ਮੈਨੂੰ ਪੇਕੇ ਆਇਆਂ ਅਜੇ ਹਫ਼ਤਾ ਹੀ ਹੋਇਆ ਸੀ ਕਿ ਬਾਪੂ ਆਪਣੀ ਵੱਡੀ ਕੁੜੀ, ਦੋਵੇਂ ਪ੍ਰਾਹੁਣਿਆਂ ਤੇ ਪਿੰਡ ਦੇ ਦੋ ਹੋਰ ਮੋਹਤਬਰ ਬੰਦਿਆਂ ਨੂੰ ਜੀਪ ਵਿੱਚ ਬਿਠਾ ਕੇ ਭੁੱਚੋ ਕਲਾਂ ਪਹੁੰਚ ਗਿਆ। ਬਾਪੂ ਦੇ ਇਸ ਤਰ੍ਹਾਂ ਬਿਨਾਂ ਸੂਚਨਾ ਦਿੱਤੇ ਆਉਣ ਦਾ ਤਾਂ ਮੈਂ ਕਿਆਸ ਈ ਨਹੀਂ ਸੀ ਕੀਤਾ। ਭਾਵੇਂ ਮੇਰਾ ਪਾਪਾ ਆਈ ਪੰਚਾਇਤ ਦੀ ਮਨਸ਼ਾ ਪੂਰੀ ਤਰ੍ਹਾਂ ਭਾਂਪ ਗਿਆ ਸੀ, ਫਿਰ ਵੀ ਚਾਹ-ਪਾਣੀ ਤੋਂ ਬਾਅਦ ਉਸਨੇ ਰਸਮੀ ਤੌਰ 'ਤੇ ਮੇਰੇ ਸਹੁਰੇ ਬਾਪੂ ਨੂੰ ਪੁੱਛਿਆ ਸੀ ਕਿ ਅੱਜ ਸਰਦਾਰ ਜੀ ਸਾਡੇ ਪਿੰਡ ਦਾ ਰਾਹ ਕਿਵੇਂ ਭੁੱਲ ਗਏ? ਬਬਲੂ ਤੇ ਬਹੂ ਤੋਂ ਬਿਨਾਂ ਘਰ ਸੁੰਨਾ-ਸੁੰਨਾ ਜਿਹਾ ਲੱਗਦਾ। ਨਵਦੀਪ ਮੇਰੀ ਧੀ ਪਹਿਲਾਂ ਤੇ ਨੂੰਹ ਬਾਅਦ ਵਿੱਚ ਹੈ। ਅਸੀਂ ਤਾਂ ਸਰਦਾਰ ਜੀ ਉਸ ਨੂੰ ਲੈਣ ਆਏ ਹਾਂ। ਬਾਪੂ ਨੇ ਗੋਲ-ਮੋਲ ਜਿਹੇ ਢੰਗ ਨਾਲ ਗੱਲ ਕੀਤੀ ਸੀ। ਸਰਦਾਰ ਜੀ, ਬਹੁਤੀਆਂ ਕਹਾਣੀਆਂ ਕੀ ਪਾਉਣੀਆਂ ਨੇ, ਅਸੀਂ ਤਾਂ ਇਹ ਅਰਜ਼ ਕਰਨ ਆਏ ਆਂ ਕਿ ਸਾਡੀ ਧੀ ਸਾਡੇ ਘਰ ਰਹਿ ਜਾਏ। ਗੁਰਮੇਲ ਤੇ ਸੁਖਦੇਵ ਦੀ ਉਮਰ ਵਿੱਚ ਬਹੁਤਾ ਫ਼ਰਕ ਵੀ ਨਹੀਂ। ਗੁਰਮੇਲ ਸੁੱਖੇ ਨਾਲੋਂ ਦੋ ਕੁ ਸਾਲ ਛੋਟਾ ਹੈ। ਕੋਟ ਅਬਲੂ ਵਾਲੇ ਪ੍ਰਾਹੁਣੇ ਨੇ ਗੱਲ ਸਾਫ਼ ਕਰ ਦਿੱਤੀ। ਭਾਵੇਂ ਮੈਂ ਕੁਝ ਦੂਰੀ 'ਤੇ ਬੈਠੀ ਸਾਂ, ਪਰ ਉਹਨਾਂ ਦੀ ਸਾਰੀ ਗੱਲਬਾਤ ਮੇਰੇ ਕੰਨੀਂ ਪੈ ਰਹੀ ਸੀ। ਬਾਪੂ ਨੇ ਫੌਰੀ ਤੌਰ 'ਤੇ ਕੋਈ ਹਾਂ-ਨਾਂਹ ਨਹੀਂ ਕੀਤੀ, ਪਰ ਕੁਝ ਚਿਰ ਚੁੱਪ ਰਹਿਣ ਤੋਂ ਬਾਅਦ ਉਸਨੇ ਜ਼ਬਾਨ ਖੋਲ੍ਹੀ, "ਸਰਦਾਰ ਜੀ, ਅਸੀਂ ਤੁਹਾਥੋਂ ਨਾਬਰ ਨਹੀਂ, ਪਰ ਕੁੜੀ ਨੂੰ ਵੀ ਪੁੱਛਿਆ ਲੋੜੀਂਦੈ। ਤੁਸੀਂ ਅਜੇ ਆਰਾਮ ਕਰ ਲਵੋ, ਅਸੀਂ ਘਰੇ ਸਲਾਹ-ਵਾੜੀ ਕਰ ਲਈਏ।" ਕੋਟ ਅਬਲੂ ਵਾਲੀ ਨਣਦ ਦੀਪੋ ਉਹਨਾਂ ਕੋਲੋਂ ਉੱਠ ਕੇ ਮੇਰੇ ਕੋਲ ਆ ਬੈਠੀ। ਉਸਨੇ ਇਸ਼ਾਰਿਆਂ ਨਾਲ ਮੇਰੇ ਮਨ ਦੀ ਥਾਂ ਪਾਉਣ ਦਾ ਯਤਨ ਕੀਤਾ ਤਾਂ ਮੈਨੂੰ ਸਾਫ਼ ਕਹਿਣਾ ਪਿਆ, "ਬੀਬੀ, ਅਜੇ ਮੇਰਾ ਚਿੱਤ ਨੀਂ ਰਾਜ਼ੀ ਅਜਿਹੀਆਂ ਗੱਲਾਂ ਕਰਨ ਲਈ, ਤੁਸੀਂ ਕੋਈ ਹੋਰ ਗੱਲ ਕਰੋ।" ਮੇਰਾ ਰੁੱਖਾ ਜਿਹਾ ਜਵਾਬ ਸੁਣ ਕੇ ਦੀਪੋ ਦੇ ਮੱਥੇ 'ਤੇ ਵੱਟ ਪੈ ਗਿਆ, ਪਰ ਸਥਿਤੀ ਦੀ ਨਾਜ਼ੁਕਤਾ ਨੂੰ ਭਾਂਪਦਿਆਂ ਫਿਰ ਵੀ ਉਸਨੇ ਨਰਮ ਆਵਾਜ਼ ਵਿੱਚ ਬਬਲੂ ਦੇ ਭਵਿੱਖ ਦਾ ਵਾਸਤਾ ਪਾਇਆ।
ਕੁੜੀ, ਕੀ ਕਮੀ ਐ ਸਾਡੇ ਗੁਰਮੇਲ 'ਚ, ਸਮਝਾ ਤਾਂ ਸਹੀ। ਬੀਬੀ, ਮੇਰੇ ਕਰਮਾਂ ਵਿੱਚ ਜੋ ਲਿਖਿਆ ਮੈਂ ਭੋਗ ਰਹੀ ਆਂ। ਜੇ ਕਰਮ ਚੰਗੇ ਹੁੰਦੇ ਤਾਂ ਤੇਰਾ ਵੱਡਾ ਭਰਾ ਹੀ ਕਿਉਂ ਛੱਡ ਕੇ ਚਲਾ ਜਾਂਦਾ? ਨਾਲੇ ਗੁਰਮੇਲ ਨੇ ਕਬੀਲਦਾਰੀ ਤੋਂ ਕੀ ਲੈਣਾ ਏ? ਉਸਦਾ ਤਾਂ ਦੋ ਵੇਲੇ ਸੰਤਾਂ ਦੇ ਡੇਰੇ ਜਾਣ ਨਾਲ ਹੀ ਜੂਨ ਗੁਜ਼ਾਰਾ ਹੋਜੂ। ਮੈਨੂੰ ਉਹਦਾ ਕੀ ਆਸਰਾ ਏ? ਪਤਾ ਨਹੀਂ ਮੇਰੇ ਅੰਦਰਲੀ ਗੱਲ ਰੋਕਦਿਆਂ-ਰੋਕਦਿਆਂ ਵੀ ਮੇਰੀ ਜ਼ਬਾਨ 'ਤੇ ਕਿਵੇਂ ਆ ਗਈ। ਦੀਪੋ ਨਾਲ ਮੇਰਾ ਪਿਆਰ ਵੀ ਬਹੁਤ ਸੀ, ਇਸ ਲਈ ਉਸਨੂੰ ਵੀ ਇਹ ਕਿਆਸ ਨਹੀਂ ਸੀ ਕਿ ਮੈਂ ਉਸਦੇ ਛੋਟੇ ਭਰਾ ਬਾਰੇ ਇੰਨੀ ਤਲਖ਼ ਗੱਲ ਕਹਿ ਦਿਆਂਗੀ। ਬਾਪੂ ਨੇ ਮੇਰੇ ਤੇ ਬਬਲੂ ਦਾ ਸਿਰ ਪਲੋਸਿਆ ਤੇ ਉਹ ਮਸੋਸਿਆ ਜਿਹਾ ਮੂੰਹ ਲੈ ਕੇ ਘਰ ਨੂੰ ਮੁੜ ਗਏ ਸਨ। ਉਹਨਾਂ ਦੇ ਵਾਪਸ ਚਲੇ ਜਾਣ ਤੋਂ ਬਾਅਦ ਮੇਰੇ ਮਨ ਵਿੱਚ ਪਛਤਾਵਾ ਵੀ ਹੋਇਆ। ਮਨਾ ਠੀਕ ਐ, ਗੁਰਮੇਲ ਨਾਲ ਸਿਰ ਨਰੜ ਕਰਨ ਨੂੰ ਮੇਰਾ ਜੀਅ ਨਹੀਂ ਮੰਨਦਾ, ਪਰ ਇਹ ਗੱਲ ਕਿਸੇ ਹੋਰ ਢੰਗ ਨਾਲ ਜਾਂ ਕੁਝ ਦਿਨਾਂ ਬਾਅਦ ਵੀ ਤਾਂ ਕਹੀ ਜਾ ਸਕਦੀ ਸੀ। ਹਫ਼ਤੇ ਕੁ ਬਾਅਦ ਮੇਰੀ ਸੱਸ ਦਾ ਫ਼ੋਨ ਆ ਗਿਆ। ਕੁੜੇ, ਤੂੰ ਤਾਂ ਜਮਾਂ ਹੀ ਨਿਰਮੋਹੀ ਜਿਹੀ ਬਣ ਗਈ। ਪੇਕੇ ਜਾ ਕੇ ਬੈਠ ਗਈ। ਤੇਰਾ ਬਾਪੂ ਜਦੋਂ ਦਾ ਭੁੱਚੋ ਤੋਂ ਵਾਪਸ ਆਇਆ, ਤੇਰੀ ਗੱਲ ਨੂੰ ਵਾਹਲਾ ਹੀ ਦਿਲ 'ਤੇ ਲਾ ਗਿਆ। ਤੇਰੀ ਮਰਜ਼ੀ ਐ ਭਾਈ, ਸਾਡਾ ਕੀ ਜ਼ੋਰ ਤੇਰੇ 'ਤੇ। ਬੇਬੇ ਨੇ ਇੱਕ ਤਰ੍ਹਾਂ ਨਾਲ ਮੈਨੂੰ ਉਲਾਂਭਾ ਵੀ ਦਿੱਤਾ ਤੇ ਇਸ ਘਰ ਨਾਲ ਮੇਰਾ ਰਿਸ਼ਤਾ ਵੀ ਯਾਦ ਕਰਾਇਆ ਸੀ। ਤੂੰ ਕਿਸੇ ਵੇਲੇ ਆ ਕੇ ਬਬਲੂ ਨੂੰ ਤਾਂ ਮਿਲਾ ਲੈ ਜਾ ਸਾਨੂੰ, ਅਸੀਂ ਤਾਂ ਹੁਣ ਬਬਲੂ 'ਚੋਂ ਹੀ ਸੁਖਦੇਵ ਨੂੰ ਵੇਖਣਾ ਏ। ਉਸਦੀ ਗੱਲ ਸੁਣ ਕੇ ਮੈਨੂੰ ਉਹਨਾਂ ਦੋਨਾਂ 'ਤੇ ਤਰਸ ਵੀ ਆਇਆ। ਸੋਚਿਆ, ਇਹਨਾਂ ਦਾ ਕੀ ਕਸੂਰ, ਬੇਬੇ-ਬਾਪੂ ਨੇ ਤਾਂ ਹਮੇਸ਼ਾ ਮੈਨੂੰ ਧੀ ਹੀ ਸਮਝਿਆ ਏ। ਬੇਬੇ ਦੇ ਫ਼ੋਨ ਤੋਂ ਬਾਅਦ ਸਾਰੀ ਰਾਤ ਮੈਨੂੰ ਉੱਬਲ-ਚਿੱਤੀ ਜਿਹੀ ਰਹੀ ਤੇ ਸਵੇਰ ਹੁੰਦਿਆਂ ਹੀ ਮੈਂ ਬਬਲੂ ਨੂੰ ਮੋਢੇ ਨਾਲ ਲਾ ਕੇ ਸਹੁਰੇ ਪਿੰਡ ਜਾਣ ਵਾਲੀ ਪਹਿਲੀ ਬੱਸ ਜਾ ਫੜੀ। ਘਰ ਵਿੱਚ ਹੋਰ ਤਾਂ ਸਾਰਾ ਕੁਝ ਪਹਿਲਾਂ ਵਾਲਾ ਤੋਰ ਹੀ ਤੁਰਦਾ ਦਿਸਿਆ, ਪਰ ਗੁਰਮੇਲ ਹੁਣ ਪਹਿਲਾਂ ਨਾਲੋਂ ਬਦਲਿਆ-ਬਦਲਿਆ ਦਿਖਾਈ ਦਿੱਤਾ ਸੀ। ਉਸਨੇ ਬਬਲੂ ਨੂੰ ਤਾਂ ਗੋਦੀ ਚੁੱਕ ਕੇ ਪਿਆਰ ਦਿੱਤਾ, ਪਰ ਮੇਰੇ ਨਾਲ ਅੱਖ ਵੀ ਨਾ ਮਿਲਾਈ। ਉਸਦਾ ਇਸ ਤਰ੍ਹਾਂ ਕਰਨਾ ਵੀ ਮੈਨੂੰ ਅਜੀਬ ਜਿਹਾ ਲੱਗਾ। ਬੇਬੇ ਨੇ ਬਾਅਦ ਵਿੱਚ ਮੈਨੂੰ ਦੱਸਿਆ ਕਿ ਹੁਣ ਉਸਨੇ ਸੰਤਾਂ ਦੇ ਡੇਰੇ ਜਾਣਾ ਵੀ ਛੱਡ ਦਿੱਤਾ ਸੀ। ਜ਼ੋਰ ਪਾ ਕੇ ਦੋ ਦਿਨ ਬੇਬੇ ਨੇ ਮੈਨੂੰ ਵਾਪਸ ਨਾ ਜਾਣ ਦਿੱਤਾ। ਮੈਂ ਅਜੇ ਸਹੁਰੇ ਘਰ ਹੀ ਸਾਂ ਕਿ ਉਹ ਘਟਨਾ ਵਾਪਰ ਗਈ ਜਿਸਦਾ ਸਾਨੂੰ ਕਿਸੇ ਨੂੰ ਵੀ ਕਿਆਸ ਨਹੀਂ ਸੀ। ਖੇਤ ਕਣਕ ਦੀ ਵਾਢੀ ਹੋ ਰਹੀ ਸੀ ਤੇ ਗੁਰਮੇਲ ਕੰਬਾਈਨ ਵਾਲਿਆਂ ਲਈ ਘਰੋਂ ਚਾਹ ਲੈ ਕੇ ਗਿਆ ਸੀ। ਹੁਣ ਉਹ ਬਿਨਾਂ ਹਥਿਆਰ ਤੋਂ ਬਾਹਰ ਨਹੀਂ ਸੀ ਜਾਂਦਾ। ਭਾਵੇਂ ਕੇਸ ਦੇ ਚੱਲਦਿਆਂ ਅਦਾਲਤ ਵੱਲੋਂ ਜੈਲੇ ਦੀ ਜ਼ਬਤ ਹੋਈ ਲਾਇਸੰਸੀ ਬੰਦੂਕ ਉਸਨੂੰ ਵਾਪਸ ਨਹੀਂ ਮਿਲੀ ਸੀ, ਫਿਰ ਵੀ ਬਾਪੂ ਤੇ ਗੁਰਮੇਲ ਅਵੇਸਲੇ ਨਹੀਂ ਸਨ। ਉਹ ਚਾਹ ਦੇ ਕੇ ਘਰ ਵਾਪਸ ਆ ਰਿਹਾ ਸੀ ਕਿ ਕਰੀਲਾਂ ਵਾਲੇ ਰਾਹ ਕੋਲ ਜੈਲੇ ਤੇ ਉਸਦੇ ਦੋ ਯਾਰਾਂ ਦੀ ਭੂਤਰੀ ਜੁੰਡਲੀ ਸ਼ਰਾਬੀ ਹਾਲਤ ਵਿੱਚ ਟੱਕਰ ਗਈ। "ਜਾਂਦਾ ਏ ਬਈ ਸਰਦਾਰ ਸੁਖਦੇਵ ਸਿੰਘ ਦਾ ਛੋਟਾ ਭਰਾ, ਰਸਤਾ ਦਿਓ ਵੀ ਸਰਦਾਰ ਸਾਹਿਬ ਨੂੰ।" ਜੈਲੇ ਦੇ ਸ਼ਰਾਬੀ ਯਾਰ ਨੇ ਗੱਲ ਰੜਕਾਈ। "ਓਏ ਇਹਨੇ ਕੀ ਫੰਨੂ ਖੋਹਣਾ ਆਪਣਾ, ਇਹ ਤਾਂ ਆਪ ਵਿਚਾਰਾ ਸੰਤਾਂ ਦੇ ਡੇਰੇ 'ਤੇ ਭੁੱਲ ਬਖ਼ਸ਼ਾਉਣ ਚੱਲਿਆ।" ਜੈਲੇ ਨੇ ਬਲਦੀ 'ਤੇ ਤੇਲ ਪਾਇਆ। "ਖੜਚੋ ਥੋਡੀ ਵੱਡੇ ਸੂਰਮਿਆਂ ਦੀ।" ਗੁਰਮੇਲ ਨੇ ਤਾਜ਼ੇ ਤਿੱਖੇ ਕੀਤੇ ਗੰਡਾਸੇ ਦਾ ਸਿੱਧਾ ਵਾਰ ਜੈਲੇ ਦੀ ਲੱਤ 'ਤੇ ਕੀਤਾ। ਪਤਾ ਨਹੀਂ ਉਸ ਵਿੱਚ ਐਨਾ ਜੋਸ਼ ਕਿੱਥੋਂ ਆ ਗਿਆ ਸੀ, ਜੈਲੇ ਦੇ ਸੰਭਲਣ ਤੋਂ ਪਹਿਲਾਂ ਹੀ ਉਸ ਦੀ ਸੱਜੀ ਲੱਤ ਉਸ ਦੇ ਸਰੀਰ ਤੋਂ ਵੱਖ ਹੋ ਕੇ ਧਰਤੀ 'ਤੇ ਤੜਫ਼ ਰਹੀ ਸੀ। ਜੈਲੇ ਦੀਆਂ ਚੀਕਾਂ ਦੂਰ-ਦੁਰਾਡੇ ਤੱਕ ਫੈਲ ਗਈਆਂ ਸਨ। ਉਸ ਦੇ ਸ਼ਰਾਬੀ ਯਾਰ ਪਤਾ ਨਹੀਂ ਕਿਹੜੇ ਵੇਲੇ ਉੱਥੋਂ ਗਾਇਬ ਹੋ ਗਏ ਸਨ। "ਜੇ ਮੇਰੇ 'ਤੇ ਘਰ ਦੀਆਂ ਕੁਝ ਜ਼ਿੰਮੇਵਾਰੀਆਂ ਨਾ ਹੁੰਦੀਆਂ ਤਾਂ ਮੇਰਾ ਵਾਰ ਤੇਰੀ ਗਰਦਨ 'ਤੇ ਹੋਣਾ ਸੀ। ਹੁਣ ਦੂਜਾ ਮੌਕਾ ਨਾ ਦਈਂ ਮੈਨੂੰ।" ਗੁਰਮੇਲ ਇਹ ਕਹਿ ਕੇ ਜੈਲੇ ਨੂੰ ਉੱਥੇ ਹੀ ਤੜਫ਼ਦਾ ਛੱਡ ਕੇ ਪਿੰਡ ਵੱਲ ਤੁਰ ਪਿਆ ਸੀ। ਪੁਲਿਸ ਇੱਕ ਵਾਰ ਫੇਰ ਪਿੰਡ ਆਈ ਤੇ ਜੈਲੇ ਦੇ ਬਿਆਨ 'ਤੇ ਗੁਰਮੇਲ ਨੂੰ ਫੜ ਕੇ ਭਾਵੇਂ ਲੈ ਗਈ, ਇੱਕ ਵਾਰ ਫੇਰ ਸਾਡੇ ਸਾਰਿਆਂ ਦੇ ਭਾਅ ਦੀ ਬਣ ਗਈ। ਪਰ ਇੱਕ ਵਾਰ ਜਦੋਂ ਬਿਪਤਾ ਪੈ ਹੀ ਗਈ ਸੀ ਤਾਂ ਸੰਭਾਲਣਾ ਵੀ ਪੈਣਾ ਸੀ। ਇਸ ਵਾਰ ਜੋਧਪੁਰ ਵਾਲੇ ਪ੍ਰਾਹੁਣੇ ਨੇ ਨਵੇਂ ਆਏ ਥਾਣੇਦਾਰ ਨਾਲ ਕੋਈ ਦੂਰ ਦੀ ਰਿਸ਼ਤੇਦਾਰੀ ਕੱਢ ਲਈ ਸੀ। ਥਾਣੇਦਾਰ ਨੇ ਕੇਸ ਨਰਮ ਬਣਾਉਣ ਲਈ ਦੋ ਲੱਖ ਦੀ ਮੰਗ ਕੀਤੀ, ਜਿਸ ਦਾ ਫ਼ੈਸਲਾ ਡੇਢ ਲੱਖ ਵਿੱਚ ਹੋ ਗਿਆ। ਹਵਾਲਾਤ ਤੋਂ ਪੁਲਿਸ ਦੇ ਪਹਿਰੇ ਵਿੱਚ ਗੁਰਮੇਲ ਨੂੰ ਜੱਜ ਦੀ ਕਚਹਿਰੀ ਵਿੱਚ ਲਿਆਂਦਾ ਗਿਆ। ਬਾਪੂ, ਬੇਬੇ, ਦੋਵੇਂ ਪ੍ਰਾਹੁਣੇ ਅਤੇ ਮੈਂ ਉਸ ਦੇ ਉੱਥੇ ਆਉਣ ਤੋਂ ਪਹਿਲਾਂ ਹੀ ਪਹੁੰਚ ਗਏ ਸਾਂ। ਗੁਰਮੇਲ ਦੇ ਹੱਥ ਕੜੀ ਲੱਗੀ ਹੋਈ ਸੀ, ਜਿਸ ਦੀ ਜ਼ੰਜੀਰ ਇੱਕ ਸਿਪਾਹੀ ਦੇ ਹੱਥ ਵਿੱਚ ਸੀ। ਗੁਰਮੇਲ ਸਾਡੇ ਕੋਲ ਆਇਆ ਤਾਂ ਪਤਾ ਨਹੀਂ ਕਿਵੇਂ ਜ਼ਿੰਦਗੀ ਵਿੱਚ ਪਹਿਲੀ ਵਾਰ ਪਿਆਰ ਭਰੀ ਤੱਕਣੀ ਨਾਲ ਉਸ ਵੱਲ ਤੱਕਿਆ। ਮੈਥੋਂ ਕਹਿ ਹੋ ਗਿਆ, "ਬਾਪੂ, ਭਾਵੇਂ ਬਬਲੂ ਦੇ ਹਿੱਸੇ ਦੀ ਸਾਰੀ ਜ਼ਮੀਨ ਲੱਗ ਜਾਏ, ਸਾਰੇ ਵਕੀਲ ਗੰਢ ਲਓ, ਤੁਹਾਡਾ ਛੋਟਾ ਪੁੱਤ ਬਰੀ ਹੋਣਾ ਚਾਹੀਦੈ।" ਗੁਰਮੇਲ ਨੇ ਵੀ ਹੈਰਾਨੀ ਨਾਲ ਮੇਰੇ ਵੱਲ ਵੇਖਿਆ। ਬਾਪੂ, ਬੇਬੇ ਤੇ ਪ੍ਰਾਹੁਣੇ ਵੀ ਮੇਰੇ ਇਸ ਨਵੇਂ ਵਿਵਹਾਰ 'ਤੇ ਅਚੰਭਿਤ ਜਿਹੇ ਹੋਏ ਖੜ੍ਹੇ ਸਨ, ਪਰ ਉਹ ਆਪਣੀ ਉਮਰ ਦੀ ਸਿਆਣਪ ਵਰਤਦਿਆਂ ਸਾਡੇ ਤੋਂ ਕੁਝ ਦੂਰ ਖਿਸਕ ਗਏ। "ਗੁਰਮੇਲ, ਮੈਂ ਤੇਰੀ ਉਡੀਕ ਕਰਾਂਗੀ। ਹੁਣ ਤੂੰ ਸੰਤਾਂ ਦਾ ਚੇਲਾ ਨਹੀਂ, ਨਰ ਬੰਦਾ ਏਂ।" ਗੁਰਮੇਲ ਨੇ ਮੇਰੇ ਵੱਲ ਨਜ਼ਰ ਉਠਾਈ। ਮੇਰੀਆਂ ਅੱਖਾਂ ਸ਼ਰਮ ਨਾਲ ਨੀਵੀਆਂ ਪੈ ਗਈਆਂ ਸਨ, ਪਰ ਗੁਰਮੇਲ ਦੀਆਂ ਅੱਖਾਂ ਵਿੱਚ ਮੇਰੀ ਗੱਲ ਸੁਣ ਕੇ ਆਈ ਲਿਸ਼ਕ ਨੇ ਮੇਰੇ ਅੰਦਰ ਠੰਡਕ ਜਿਹੀ ਭਰ ਦਿੱਤੀ ਸੀ। ਧੰਨਵਾਦ।